ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਹਾਏ ਹਾਏ।
ਤੁਸੀਂ ਫਿਲਹਾਲ ਖੜਿਆ ਪੋਸਟਰ ਦੇਖ ਸਕਦੇ ਹੋ, ਇਹਦੇ ਉੱਤੇ ਲਿਖਿਆ ਹੋਇਆ "ਰੈਡੀ ਟੂ ਵਰਕ", ਬਟ ਜਿਹੜੀ ਸਰਕਾਰ ਹੈ ਉਹ ਸਾਡੀ ਜਿਹੜੀ ਗਿਆਰਾਂ ਸੌ ਅਠਵੰਜਾ ਰਿਵਿਊ ਪਟੀਸ਼ਨ ਡਿਲੇ ਕਰ ਰਹੀ ਹੈ ਔਰ ਰਿਵਿਊ ਫਾਈਲ ਦਾ ਡਿਲੇ ਕਰ ਉਹਦਾ ਸਰਕਾਰ ਦਾ ਹਾਇਰ ਐਜੂਕੇਸ਼ਨ ਪ੍ਰਤੀ ਜਿਹੜਾ ਅਹ, ਸੁਹਿਰਦਤਾ ਗੀ, ਉਹਦੇ ਪ੍ਰਤੀ ਅਹ, ਸਵਾਲ ਖੜਾ ਕਰਦਾ ਹੈ। ਤਾਂ ਇਸ ਨੂੰ ਲੈ ਕੇ ਅਸੀਂ ਪਿਛਲੇ ਟਾਈਮ ਦੇ ਵਿੱਚ, ਪਿਛਲੇ ਦਿਨਾਂ ਦੇ ਵਿੱਚ ਸੰਗਰੂਰ ਦੇ ਵਿੱਚ ਪ੍ਰੋਟੈਸਟ ਕੀਤਾ, ਜਿੱਥੇ ਸਾਡੇ ਮਹਿਲਾ ਮਿਸਬਿਹੇਵ ਕੀਤਾ ਗਿਆ ਔਰ ਧੱਕੇ ਮਾਰੇ ਗਏ ਤੇ ਸਾਡੇ ਸਾਥੀਆਂ ਨੂੰ ਅਰੈਸਟ ਕੀਤਾ ਗਿਆ। ਸੋ ਜੇ ਸਰਕਾਰ ਨੂੰ ਲੱਗਦਾ ਹੈ ਕਿ ਸਾਨੂੰ ਡਰਾ ਕੇ, ਸਾਨੂੰ ਤਾਂ ਸਾਡੇ ਨਾਲ ਧੱਕਾ ਕਰਕੇ ਸਰਕਾਰ ਸਾਨੂੰ ਘਰਾਂ 'ਚ ਬਿਠਾ ਦੂਗੀ ਜਾਂ ਅਸੀਂ ਦਬ ਜਾਵਾਂਗੇ, ਤਾਂ ਮੈਂ ਮੈਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਅਸੀਂ ਡਰਨ ਵਾਲੇ ਤਾਂ ਹੈ ਨਹੀਂ। ਅਸੀਂ ਉਹ ਪੜ੍ਹਿਆ ਲਿਖਿਆ ਵਰਗ ਆ ਜਿਹੜਾ ਲਾਇਬ੍ਰੇਰੀਆਂ ਵਿੱਚ ਬੈਠ ਕੇ ਨੌਕਰੀਆਂ ਲੈ ਸਕਦੇ ਨੇ, ਤਾਂ ਉਹ ਉਹਨਾਂ ਦੇ ਆ ਆ ਕੇ ਆਪਣੇ ਪਿੰਡਾਂ ਵਿੱਚ ਆਪਣੇ ਵਿੱਚ ਲੈ ਸਕਦੇ। ਸੋ ਅਸੀਂ ਇਹਨਾਂ ਨੂੰ ਲੈ ਕੇ ਰਹਾਂਗੇ ਤੇ ਸਾਡੀ ਜਿਹੜੀ ਗਿਣਤੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਦੂਣ ਸਵਾਈ ਹੋਣੀ ਹੈ, ਨਾ ਕਿ ਘਟਣੀ।
ਅੱਜ ਅਸੀਂ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਵੱਲੋਂ ਅਹ, ਗੁਰਦੁਆਰਾ ਸ਼੍ਰੀ ਸੋਹਾਣਾ ਸਾਹਿਬ ਮੋਹਾਲੀ ਵਿਖੇ ਇਕੱਠੇ ਹੋਏ ਹਾਂ। ਅਹ, ਸਾਡੇ ਇਕੱਠੇ ਹੋਣ ਦਾ ਕਾਰਨ ਇਹ ਹੈ ਕਿ ਪਿਛਲੇ ਦਿਨੋਂ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਦੀ ਭਰਤੀ ਜਿਹੜੀ ਸੀ ਉਹ ਮਾਨਯੋਗ ਸੁਪਰੀਮ ਕੋਰਟ ਦੁਆਰਾ ਰੱਦ ਕਰ ਦਿੱਤੀ ਗਈ ਸੀ, ਜਿਸ ਦੇ ਵਿਰੋਧ ਵਿੱਚ ਅਸੀਂ ਪਿਛਲੇ ਅਹ, ਕੁਝ ਦਿਨਾਂ ਤੋਂ ਦੋ ਵਾਰ ਸੰਗਰੂਰ ਸੰਗਰੂਰ ਵਿਖੇ ਧਰਨਾ ਵੀ ਲਗਾ ਚੁੱਕੇ ਹਾਂ ਤੇ ਅੱਜ ਅਸੀਂ ਪੂਰੇ ਪੰਜਾਬ ਦੇ ਜ਼ਿਲ੍ਹੇ ਭਰ ਵਿੱਚ ਅਹ, ਰੋਸ ਮੁਜ਼ਾਹਰਾ, ਸਿੰਬੋਲਿਕ ਵਿਰੋਧ ਪ੍ਰਦਰਸ਼ਨ ਹੈ ਜਿਹੜਾ ਉਹ ਕਰ ਰਹੇ ਹਾਂ। ਇਸ ਦਾ ਕਾਰਨ ਅਹ, ਸੁਪਰੀਮ ਕੋਰਟ ਵੱਲੋਂ ਸਾਡੀ ਭਰਤੀ ਰੱਦ ਹੋਣਾ ਹੈ। ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨਾਂ ਦੀ ਭਰਤੀ ਬਾਰੇ ਅੱਜ ਪੂਰਾ ਪੰਜਾਬ ਜਾਣਦਾ ਹੈ, ਇਸ ਬਾਰੇ ਦੱਸਣ ਦੀ ਲੋੜ ਨਹੀਂ ਹੈ। ਸਾਡੇ ਜੇ ਇਕੱਠਾ ਹੋਣ ਦਾ ਕਾਰਨ ਔਰ ਸਾਡੇ ਵਿਰੋਧ ਪ੍ਰਦਰਸ਼ਨ ਦਾ ਕਾਰਨ ਇਹ ਹੈ ਕਿ ਸਰਕਾਰ ਦੁਆਰਾ ਸਾਡੀ ਭਰਤੀ ਅਹ, ਦੇ ਪ੍ਰਤੀ ਜਿਹੜੀ ਚੰਗੀ ਪੈਰਵੀ ਜਿਹੜੀ ਹੈਗੀ ਆ ਉਹ ਸੁਪਰੀਮ ਕੋਰਟ ਵਿੱਚ ਨਹੀਂ ਕੀਤੀ ਗਈ। ਬਣਦੇ ਤੱਥ ਜਿਹੜੇ ਨੇ ਉਹ ਸੁਪਰੀਮ ਕੋਰਟ ਵੱਲ ਅਹ, ਦੇ ਵਿੱਚ ਨਹੀਂ ਰੱਖੇ ਗਏ, ਜਿਸ ਦੇ ਕਾਰਨ ਸਾਡੀ ਭਰਤੀ ਅਹ, ਮਾਣਯੋਗ ਹਾਈ ਕੋਰਟ ਵੱਲੋਂ ਜਿੱਤ ਲਈ ਗਈ ਸੀ, ਡਬਲ ਬੈਂਚ ਤੋਂ ਜਿੱਤੀ ਗਈ ਤੇ ਸੁਪਰੀਮ ਕੋਰਟ ਵਿੱਚ ਉਸ ਨੂੰ ਅਹ, ਰੱਦ ਕਰ ਦਿੱਤਾ ਗਿਆ। ਇਸ ਰੱਦ ਹੋਈ ਭਰਤੀ ਦਾ ਪ੍ਰਭਾਵ ਨਾ ਕੇਵਲ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨਾਂ ਤੇ ਪੈ ਰਿਹਾ, ਬਲਕਿ ਇਸ ਦਾ ਪ੍ਰਭਾਵ ਜਿਹੜਾ ਹੈ ਉਹ ਸਾਡੇ ਪੰਜਾਬ ਦੇ ਯੂਥ ਤੇ ਪੰਜਾਬ ਦੀ ਉਚੇਰੀ ਸਿੱਖਿਆ ਤੇ ਵੀ ਪਏਗਾ। ਅਸੀਂ ਸਾਡੀ ਅੱਜ ਦੀ ਮੰਗ ਤੇ ਸਾਡੇ ਜਿਹੜੇ ਪਿਛਲੇ ਧਰਨੇ ਅਹ, ਅਸੀਂ ਲਗਾ ਚੁੱਕੇ ਹਾਂ, ਉਹਦੀ ਮੰਗ ਇਹੀ ਸੀ ਕਿ ਸਰਕਾਰ ਦੁਆਰਾ ਸਾਨੂੰ ਅਹ, ਮੁੱਖ ਮੰਤਰੀ ਵੱਲੋਂ ਪੈਨਲ ਮੀਟਿੰਗ ਦਿੱਤੀ ਜਾਵੇ, ਜਿਸ ਤੇ ਸਾਡੇ ਮੁੱਦਿਆਂ, ਸਾਡੀ ਸਮੱਸਿਆਵਾਂ ਬਾਰੇ ਚਰਚਾ ਹੋਵੇ। ਪਰ ਸਰਕਾਰ ਦੁਆਰਾ ਪਿਛਲੇ ਤਾਂ ਦੋ ਧਰਨਿਆਂ ਦੇ ਬਾਵਜੂਦ ਵੀ ਸਾਨੂੰ ਮੀਟਿੰਗ ਨਹੀਂ ਦਿੱਤੀ ਜਾ ਰਹੀ, ਜਿਸ ਦਾ ਕਾਰਨ ਅਸੀਂ ਇਹੀ ਸਮਝ ਸਕਦੇ ਹਾਂ ਕਿ ਉਹ ਸਾਡੇ ਅਹ, ਉਚੇਰੀ ਸਿੱਖਿਆ ਦੇ ਮਸਲੇ ਨੂੰ ਲੈ ਕੇ ਇੰਟਰਸਟਿਡ ਨਹੀਂ ਹੈ ਜਾਂ ਉਹ ਰੁਚੀ ਨਹੀਂ ਦਿਖਾ ਰਹੇ। ਤੇ ਸਾਡੀ ਮੰਗ ਇਹ ਹੈ ਕਿ ਜਾਂ- ਅਹ, ਛੇਤੀ ਤੋਂ ਛੇਤੀ ਸਾਡੀ ਜਿਹੜੀ ਰਿਵਿਊ ਪਟੀਸ਼ਨ ਹੈ ਉਹ ਸੁਪਰੀਮ ਕੋਰਟ ਵਿੱਚ ਦਾਇਰ ਕੀਤੀ ਜਾਵੇ, ਜਿਹਦੇ ਕਰਕੇ ਅਸੀਂ ਉਚੇਰੀ ਸਿੱਖਿਆ ਨੂੰ ਬਚਾਈਏ।
ਅਹ ਜਿਸ ਏਜੰਡੇ ਨੂੰ ਲੈ ਕੇ ਮਾਨ ਸਰਕਾਰ ਸਿੱਖਿਆ ਅਤੇ ਸਿਹਤ ਦੇ ਮੁੱਦਿਆਂ ਨੂੰ ਲੈ ਕੇ ਅਹ ਪੰਜਾਬ ਵਿੱਚ ਆਈ ਸੀ, ਉਸ ਮੁੱਦੇ ਤੇ ਪੰਜਾਬ ਸਰਕਾਰ ਦਾ ਧਿਆਨ ਬਿਲਕੁਲ ਵੀ ਨਹੀਂ ਹੈ, ਜਿਸ ਦਾ ਕਾਰਨ ਇਹ ਹੈ ਕਿ ਅੱਜ ਪੰਜਾਬ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਵਰਗ, ਪੀਐਚਡੀ ਕੀਤੇ ਹੋਏ, ਪੀਡੀਐਫ ਕੀਤੇ ਹੋਏ ਜਿਹੜੇ ਉਮੀਦਵਾਰ ਨੇ, ਉਹ ਅੱਜ ਸੜਕਾਂ ਤੇ ਖੜੇ ਆ। ਸੋ ਮੈਂ ਮੀਡੀਆ ਦੇ ਮਾਧਿਅਮ ਤੋਂ ਲੋਕਾਂ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦੀ ਹਾਂ ਤੇ ਉਹਨਾਂ ਨੂੰ ਰਿਕੁਐਸਟ ਵੀ ਕਰਨਾ ਚਾਹੁੰਦੀ ਹਾਂ ਕਿ ਉਹ ਸਾਡਾ ਆ ਕੇ ਸਾਥ ਦੇਣ ਔਰ ਪੰਜਾਬ ਸਰਕਾਰ ਨੂੰ ਛੇਤੀ ਤੋਂ ਛੇਤੀ ਸਾਡੀ ਰਿਵਿਊ ਪਟੀਸ਼ਨ ਦਾਖਲ ਕਰਨੀ ਚਾਹੀਦੀ ਹੈ, ਤਾਂ ਕਿ ਗਿਆਰਾਂ ਸੌ ਛਪੰਜਾ ਭਰਤੀ ਨੂੰ ਪੂਰਾ ਕੀਤਾ ਜਾ ਸਕੇ ਤੇ ਪੰਜਾਬ ਦੀ ਉਚੇਰੀ ਸਿੱਖਿਆ ਨੂੰ ਬਚਾਇਆ ਜਾ ਸਕੇ। ਧੰਨਵਾਦ।